ਹਾਲੇਲੂਇਆ, ਖੁਦਾ ਦਾ ਧੰਨਵਾਦ ਹੋਵੇ। ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣੋ ਕਿ ਪ੍ਰਭੂ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਕੀ ਕਹਿ ਰਹੇ ਨੇ।
जब कोई पास्टर आपकी चर्च से या आपके लोगों से कोई लोगों को लेके जाना चाहे, कभी उसे मना मत करना। क्यों? आपकी भेड़ वो कभी लेके नहीं जा पाएगा, आपकी बकरियां लेके जाएगा जो आपके लिए फ्यूचर ट्रबल है। नेवर, कभी मत टेंशन लेना। अगर कोई बंदा जाए, कभी चिंता मत करना। ये प्रभु ने मुझे सालों पहले सिखाया था कि तू वो सफाई नहीं कर सकता जो मैं कर सकता हूं। और आप ध्यान रखना, जो पास्टर बकरियां लेके जाते हैं, वही बकरियां उनको तंग करती हैं बाद में, क्योंकि भेड़ें कभी तंग नहीं करती और भेड़ें कुछ भी हो छोड़ के नहीं जाती। इसलिए प्रभु ने कहा, शांति रखो, एंजॉय करो, हाँ, हौसला रखो, सब कुछ अंडर कंट्रोल है। आमीन। एवरीथिंग। आपके दुश्मन आपकी हेल्प कर रहे होते हैं ऐसे लोगों से बचने के लिए जो आपके लिए फ्रूटफुल नहीं, फ्यूचर में उनका कोई स्थान नहीं आपके लाइफ में, और वो काम आप नहीं कर सकते, वो काम आपके दुश्मन कर सकते हैं। इसलिए प्रभु ने कहा, अपने दुश्मनों को ब्लेस करो, प्रेयर करो, don't worry, क्योंकि आप ऐसे लोगों को अपने करीब नहीं रख सकते हो जो आपकी ओबीडियंस में ना हो।
ਹਾਲੇਲੂਇਆ। ਪਵਿੱਤਰ ਵਚਨ ਦੇ ਵਿੱਚ ਮੱਤੀ ਦੀ ਅੰਜੀਲ ਉਸ ਦਾ 25 ਅਧਿਆਏ ਦੇ ਵਿੱਚ ਅਸੀਂ ਦੇਖਦੇ ਹਾਂ ਔਰ ਉੱਥੇ ਇੱਕ ਦ੍ਰਿਸ਼ਟਾਂਤ ਦਿੱਤੀ ਗਈ ਹੈ ਭੇਡਾਂ ਔਰ ਬੱਕਰੀਆਂ ਦੀ। ਔਰ ਭੇਡ ਜੋ ਹੁੰਦੀ ਹੈ, ਉਹ ਹਮੇਸ਼ਾ ਸਿਰ ਝੁਕਾ ਕੇ ਨਮਰਤਾ ਦੇ ਵਿੱਚ ਚੱਲਦੀ ਏ, ਔਰ ਜਿਹੜੀ ਬੱਕਰੀ ਹੁੰਦੀ ਏ, ਉਹ ਥਾਂ ਥਾਂ ਤੇ ਮੂੰਹ ਮਾਰਦੀ ਏ। ਔਰ ਬਹੁਤ ਸਾਰੇ ਵਿਸ਼ਵਾਸੀਆਂ ਦਾ ਜੀਵਨ ਭੇਡ ਦੇ ਅਨੁਸਾਰ ਹੁੰਦਾ ਏ, ਜੋ ਕਦੇ ਵੀ ਆਪਣੇ ਆਗੂ ਨੂੰ ਨਹੀਂ ਛੱਡਦੇ ਤੇ ਨਾ ਹੀ ਚਰਚ ਨੂੰ ਛੱਡਦੇ ਨੇ। ਤੇ ਬਹੁਤ ਸਾਰੇ ਵਿਸ਼ਵਾਸੀਆਂ ਦਾ ਜੀਵਨ ਬੱਕਰੀਆਂ ਦੇ ਸਮਾਨ ਹੁੰਦਾ ਏ, ਜਿਹੜੇ ਵਾਰ-ਵਾਰ ਚਰਚਾਂ ਬਦਲਦੇ ਰਹਿੰਦੇ ਨੇ ਔਰ ਕਦੀ ਕਿਸੇ ਪਾਸਟਰ ਦੇ ਕੋਲ, ਕਦੀ ਕਿਸੇ ਪਾਸਟਰ ਦੇ ਕੋਲ, ਕਦੀ ਕਿਸੇ ਪਾਸਟਰ ਦੇ ਕੋਲ। ਔਰ ਉਹਨਾਂ ਵਿਸ਼ਵਾਸੀਆਂ ਦਾ ਜੀਵਨ ਬੱਕਰੀਆਂ ਦੇ ਸਮਾਨ ਹੁੰਦਾ ਏ। ਤੇ ਪ੍ਰਭੂ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਇਹ ਸਮਝਾਉਣਾ ਚਾਹੁੰਦੇ ਨੇ ਕਿ ਜਿਨ੍ਹਾਂ ਵਿਸ਼ਵਾਸੀਆਂ ਨੇ ਆਪਣੀਆਂ ਚਰਚਾਂ ਨੂੰ ਛੱਡਿਆ, ਆਪਣੇ ਆਗੂਆਂ ਨੂੰ ਛੱਡਿਆ, ਤੇ ਉਹਨਾਂ ਨੂੰ ਪਛਤਾਪ ਕਰਦੇ ਹੋਏ ਦੁਬਾਰਾ ਆਪਣੀਆਂ ਚਰਚਾਂ ਵਿੱਚ ਮੁੜਨ ਦੀ ਜ਼ਰੂਰਤ ਏ, ਦੁਬਾਰਾ ਆਪਣੇ ਆਗੂਆਂ ਦੇ ਕੋਲੇ ਮੁੜਨ ਦੀ ਜ਼ਰੂਰਤ ਏ। ਕਿਉਂਕਿ ਪ੍ਰਭੂ ਦਾ ਵਚਨ ਦੱਸਦਾ ਏ ਕਿ ਜਿਹੜੇ ਭੇਡਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਤੇ ਅੰਤ ਦੇ ਸਮੇਂ ਦੇ ਵਿੱਚ ਪ੍ਰਭੂ ਉਹਨਾਂ ਨੂੰ ਕਹੇਗਾ, ਮੇਰੇ ਪਿਤਾ ਦੇ ਮੁਬਾਰਕ ਲੋਕੋ, ਆਓ, ਉਹ ਰਾਜ ਜੋ ਮੁੱਢ ਤੋਂ ਤੁਹਾਡੇ ਲਈ ਠਹਿਰਾਇਆ ਹੋਇਆ ਹੈ, ਉਹਦੇ ਵਾਰਸ ਹੋਵੋ। ਪਰ ਬਹੁਤ ਸਾਰੇ ਲੋਕ ਜਿਹੜੇ ਨੇ ਬੱਕਰੀਆਂ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਤੇ ਉਹਨਾਂ ਨੂੰ ਪ੍ਰਭੂ ਕਹੇਗਾ, ਹੇ ਸਰਾਫੇ ਹੋਇਓ, ਮੇਰੇ ਕੋਲੋਂ ਚਲੇ ਜਾਓ ਉਸ ਸੰਦੀਪਕ ਅੱਗ ਦੇ ਵਿੱਚ ਜੋ ਸ਼ੈਤਾਨ ਤੇ ਉਸ ਦੇ ਦੂਤਾਂ ਦੇ ਲਈ ਤਿਆਰ ਕੀਤੀ ਗਈ ਹੈ। ਔਰ ਇਸ ਕਰਕੇ ਮਤਲਬ ਸਾਨੂੰ ਖੁਦਾ ਦੇ ਵਚਨ ਨੂੰ ਮੰਨਦੇ ਹੋਏ, ਪਰਮੇਸ਼ਰ ਦੇ ਵਚਨ ਨੂੰ ਮੰਨਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਨੂੰ ਜਿਹੜਾ ਏ ਉਹ ਬਤੀਤ ਕਰਨਾ ਚਾਹੀਦਾ ਏ ਤੇ ਕਦੇ ਵੀ ਆਪਣੇ ਆਗੂ ਨੂੰ, ਆਪਣੀ ਚਰਚ ਨੂੰ ਨਹੀਂ ਛੱਡਣਾ ਚਾਹੀਦਾ। ਔਰ ਜਿਹੜੇ ਲੋਕ ਭੇਡਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਉਹ ਕਦੇ ਵੀ ਆਪਣੇ ਆਗੂ ਨੂੰ, ਆਪਣੀ ਚਰਚ ਨੂੰ ਨਹੀਂ ਛੱਡਦੇ। ਪਰ ਜਿਹੜੇ ਬੱਕਰੀਆਂ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਉਹ ਆਪਣੇ ਆਗੂ ਨੂੰ ਛੱਡ ਕੇ ਤੇ ਦਰ-ਦਰ ਤੇ ਉਹ ਭਟਕਦੇ ਰਹਿੰਦੇ ਨੇ। ਇਸ ਕਰਕੇ ਜੋ ਖੁਦਾ ਦੇ ਦਾਸ ਨੇ ਸਮਝਾਇਆ ਏ, ਜੋ ਸਿਖਾਇਆ ਏ, ਉਹਨਾਂ ਵਚਨਾਂ ਨੂੰ ਮੰਨਦੇ ਹੋਏ ਜਿਹੜੇ ਲੋਕਾਂ ਨੇ ਆਪਣੇ ਆਗੂਆਂ ਨੂੰ ਛੱਡਿਆ, ਚਰਚਾਂ ਨੂੰ ਛੱਡਿਆ, ਉਹਨਾਂ ਨੂੰ ਦੁਬਾਰਾ ਆਪਣੇ ਆਗੂਆਂ ਦੇ ਕੋਲੇ ਆਉਣ ਦੀ ਲੋੜ ਹੈ। ਆਪਣੀ ਚਰਚ ਦੇ ਵਿੱਚ ਰਹਿ ਕੇ ਔਰ ਆਪਣੇ ਆਗੂ ਦੇ ਨਾਲ ਮਿਲ ਕੇ ਜੀਵਨ ਨੂੰ ਬਤੀਤ ਕਰਨ ਦੀ ਲੋੜ ਏ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਕੀ।